ਸਰ, ਮੇਰਾ ਨਾਂ ਸਿਮਰਨਜੀਤ ਆ ਤੇ ਮੈਂ ਮਜੀਠੇ ਦੀ ਇੱਥੇ ਇੱਕ ਸਾਲ ਤੋਂ ਰਹਿ ਰਹੀ ਹਾਂ ਰੈਂਟ ਤੇ, ਤੇ ਮੇਰੀ ਕਿਸੇ ਨਾਲ ਕੁੱਟਮਾਰ ਹੋ ਗਈ ਆ ਤੇ ਮੈਂ ਦਰਖਾਸਤ ਦਿੱਤੀ ਹੋਈ ਆ ਡੀਪੀਸੀ ਦੇ ਤੋਂ, ਉਹਨਾਂ ਤੋਂ ਮਾਰਕ ਹੋ ਕੇ ਐਸਐਚਓ ਸਾਹਿਬ ਤੋਂ ਆਈ ਤੇ ਮੇਰੀ ਕੋਈ ਵੀ ਤਿੰਨਾਂ ਦਿਨਾਂ ਤੋਂ ਸੁਣਵਾਈ ਨਹੀਂ ਹੋ ਰਹੀ। ਤੇ ਹੁਣ ਮੈਂ ਇਨਸਾਫ ਮੰਗਦੀ ਹਾਂ, ਮੇਰੇ ਨੂੰ ਇਨਸਾਫ ਦਿੱਤਾ ਜਾਵੇ।
ਤੁਹਾਡੇ ਨਾਲ ਹੋਈ ਹੈ ਜੀ?
ਹਾਂਜੀ, ਹਾਂਜੀ, ਕੁੱਟਮਾਰ ਹੋਈ ਬਹੁਤ। ਮੇਰੇ ਕੋਲ ਵੀ ਬਕਾਇਦਾ ਵੀਡੀਓ ਪ੍ਰੂਫ ਸਾਰਾ ਕੁਝ ਹੈਗਾ ਏ ਮੇਰੇ ਕੋਲ, ਮੈਂ ਤੁਹਾਨੂੰ ਦੇ ਦੇਵਾਂਗੀ।
ਤੇ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਕੀ ਕਹਿੰਦਾ ਜੀ?
ਹਾਂਜੀ, ਪ੍ਰਸ਼ਾਸਨ ਕੋਈ ਵੀ ਮੇਰੀ ਸੁਣਵਾਈ ਨਹੀਂ ਕਰ ਰਿਹਾ। ਮੈਂ ਪਿਛਲੇ 3 ਦਿਨ ਤੋਂ ਸਵੇਰ ਦੀ ਭੁੱਖੀ ਤਿਹਾਈ ਇੱਥੇ ਬੈਠੀ ਹੋਈ ਹਾਂ, ਮੇਰੀ ਕੋਈ ਵੀ ਸੁਣਵਾਈ ਨਹੀਂ ਹੋ ਰਹੀ।
ਕਿੰਨੀ ਦੇਰ ਤੋਂ ਤੁਸੀਂ ਥਾਣੇ ਆਏ ਹੋ ਜੀ?
ਅਸੀਂ 2 ਵਜੇ ਦੇ ਆਏ ਹੋਏ ਆ ਇੱਥੇ।
ਹਾਂ, ਤੇ ਹੁਣ?
ਤੇ ਹੁਣ ਐਸਐਚਓ ਸਾਹਿਬ ਕਹਿ ਰਹੇ ਕਿ ਤੁਸੀਂ ਹੁਣ ਘਰ ਜਾਓ, ਅਸੀਂ ਤੁਹਾਨੂੰ ਕੋਈ ਵੀ ਫੋਟੋ ਕਾਪੀ ਨਹੀਂ ਦੇਣੀ। ਮੈਂ ਚਾਹੁੰਦੀ ਹਾਂ ਕਿ ਉਸ ਮੁੰਡੇ ਤੇ ਪਰਚਾ ਹੋਵੇ।
ਇਹ ਕੀ ਹੈ ਜੀ?
ਕਾਰਨ ਮੈਨੂੰ ਪਤਾ ਨਹੀਂ ਸਰ, ਉਹ ਹੀ ਸਿਰਫ ਇਹ ਕਹਿੰਦਾ ਕਿ ਅਸੀਂ ਕਿਸੇ ਦੇ ਘਰ ਰਹਿ ਰਹੇ ਨੇ ਤੇ ਕਹਿੰਦਾ ਇੱਥੋਂ ਤੁਸੀਂ ਚਲ ਜਾਓ ਤੇ ਨਹੀਂ ਤੇ ਮੈਂ ਤੁਹਾਡੇ ਹਸਬੰਡ ਨੂੰ, ਤੁਹਾਡੀ ਬੱਚੀ ਨੂੰ ਗੋਲੀਆਂ ਮਾਰ ਕੇ ਮਾਰ ਦੇਵਾਂਗਾ।
ਇਹਦੇ ਬਾਰੇ ਸਾਰਾ ਤੁਸੀਂ ਪੁਲਿਸ ਨੂੰ ਦੱਸਿਆ?
ਹਾਂਜੀ, ਸਾਰਾ ਕੁਝ ਪਤਾ ਮੇਰੇ ਕੋਲ, ਬਕਾਇਦਾ ਵੀਡੀਓ ਪ੍ਰੂਫ ਸਾਰਾ ਕੁਝ ਹੈਗਾ ਸਰ ਉਹਨਾਂ ਕੋਲ। ਹਾਂਜੀ।
ਕੀ ਸਮਝਦੇ ਪ੍ਰਸ਼ਾਸਨ ਤੁਹਾਡੀ ਕੋਈ ਸੁਣਵਾਈ ਕਿਉਂ ਨਹੀਂ
ਪ੍ਰਸ਼ਾਸਨ ਦੀ ਬਹੁਤ ਅਣਗਹਿਲੀ ਹੈ ਸਰ, ਮੇਰੀ ਕੋਈ ਵੀ ਸੁਣਵਾਈ ਨਹੀਂ ਹੋ ਰਹੀ। ਮੈਨੂੰ ਇਹਦੇ ਬੰਦੇ ਤੋਂ ਖਤਰਾ ਵਾ ਤੇ ਇਹਨਾਂ ਮੇਰੀ ਕੋਈ ਇਨਸਾਫ ਮੈਨੂੰ ਦਵਾਇਆ ਜਾਵੇ।
ਮੈਂ ਇਹਨਾਂ ਦਾ
ਪਤਾ ਨਹੀਂ ਸਰ ਕਿਉਂ ਨਹੀਂ ਹੋ ਰਹੀ।
ਪਰ ਸੀਐਮ ਭਗਵੰਤ ਮਾਨ ਸਾਹਿਬ ਤੇ ਕਹਿੰਦੇ ਜਿਹੜਾ ਵੀ ਕੰਮ ਪਹਿਲ ਦੇ ਆਧਾਰ ਤੇ ਸਾਰੇ ਦਾ ਮਸਲਾ।
ਸਰ, ਕੋਈ ਵੀ ਸੁਣਵਾਈ ਨਹੀਂ ਹੋ ਰਹੀ, ਸਰਕਾਰਾਂ ਸਾਰੀਆਂ ਫੇਲ ਹੁੰਦੀਆਂ ਨੇ। ਬਸ ਅਸੀਂ ਗਰੀਬ ਬੱਚੇ ਬੰਦੇ ਆ, ਅਸੀਂ ਇੱਦਾਂ ਹੀ ਇੱਦਾਂ ਸਾਰਾ ਦਿਨ ਰਹਿੰਦੇ, ਦਿਹਾੜੀ ਦੱਪੇ ਵਾਲੇ ਹੈਗੇ ਆ।
ਕੀ ਸਮਝਦੇ ਬੱਚੀ ਲੈ ਕੇ ਤੁਸੀਂ ਇਸ ਤਰ੍ਹਾਂ ਥਾਣੇ ਦੇ ਬਾਹਰ ਖਲੋਤੇ ਤੇ ਕੀ ਕੋਈ ਅਫਸਰ ਨੇ ਤੁਹਾਡੀ ਕੋਈ?
ਨਹੀਂ ਸਰ, ਕੋਈ ਵੀ ਮੇਰੀ ਸੁਣਵਾਈ ਨਹੀਂ ਕਰ ਰਿਹਾ। ਅਸੀਂ 3 ਦਿਨ ਤੋਂ ਭੁੱਖੇ ਤਿਹਾਏ ਇੱਥੇ ਚੱਕਰ ਲਾ ਰਹੇ ਆ। ਉਸ ਮੁੰਡਾ ਸ਼ਰੇਆਮ ਤੁਰਿਆ ਫਿਰਦਾ ਗਲੀ 'ਚ, ਮੇਰੇ ਕੋਲ ਵੀਡੀਓ ਹੈਗੀਆਂ ਨੇ, ਧਮਕੀਆਂ ਲਾ ਰਿਹਾ।
ਜਿਨ੍ਹਾਂ ਨੇ ਕੁੱਟਿਆ, ਸੀਸੀਟੀਵੀ ਵਗੈਰਾ ਵੀ ਤੁਹਾਡੇ ਕੋਲ ਹੈ?
ਹਾਂਜੀ, ਹਾਂਜੀ, ਸੀਸੀਟੀਵੀ ਕੈਮਰੇ ਹੈਗੇ ਆ।
ਤੇ ਕੀ ਸਮਝਦੇ ਸੀਸੀਟੀਵੀ ਦੇ ਆਧਾਰ ਤੇ ਵੀ ਅਜੇ ਤੱਕ ਕੋਈ ਸੁਣਵਾਈ ਨਹੀਂ ਹੁੰਦੀ ਪਈ?
ਨਹੀਂ ਸਰ, ਕੋਈ ਵੀ ਸੁਣਵਾਈ ਨਹੀਂ ਹੋ ਰਹੀ।
ਤੁਸੀਂ ਬੱਚੀ ਆਪਣੀ ਛੋਟੀ ਨਾਲ ਲੈ ਕੇ ਆਏ ਹੋ, ਕੀ
ਹਾਂਜੀ, ਤੋ ਬਲਕਿ ਹੋਰ ਕੋਈ ਵੀ ਸੁਣਵਾਈ ਨਹੀਂ ਕਰ ਰਹੇ। ਬਾਕੀ ਐਸਐਚਓ ਸਾਹਿਬ ਕਹਿੰਦੇ ਫੈਸਲਾ ਕਰ ਲਓ, ਫੈਸਲਾ। ਮੈਂ ਫੈਸਲਾ ਕੋਈ ਨਹੀਂ ਚਾਹੁੰਦੀ, ਮੈਂ ਪਰਚਾ ਚਾਹੁੰਦੀ ਹਾਂ। ਉਹਨੂੰ ਫੜਿਆ ਜਾਵੇ, ਉਹਨੂੰ ਸਜ਼ਾ ਦਿੱਤੀ ਜਾਵੇ, ਮੈਨੂੰ ਇਨਸਾਫ ਦਿੱਤਾ ਜਾਵੇ।
ਨਾਮ ਦੱਸ ਕੇ ਕੀ ਮੈਟਰ ਹੈਗਾ?
ਮੇਰਾ ਨਾਮ ਬਲਦੇਵ ਸਿੰਘ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਵੀਰ ਜੀ?
ਅਸੀਂ ਬੇਸਿਕਲੀ ਤੇ ਨੌਸ਼ਹਿਰਾ ਮਜੀਠਾ ਰੋਡ ਦੇ ਹਾਂ ਤੇ ਇੱਥੇ ਆਪਾਂ ਮਤਲਬ ਕਿ ਆਪਣੇ ਕਿਰਾਇਆ ਮਕਾਨ ਮਾਲਕ ਸਾਡੇ ਮਾਸੜ ਜੀ ਆ, ਉਹਨਾਂ ਦੇ ਮਕਾਨ 'ਚ ਰਹਿੰਦੇ ਪਏ ਆ।
ਕਿਹੜੀ ਜਗ੍ਹਾ ਤੇ?
ਇਹ ਖਾਸਾ ਪੱਤੀ, ਹਾਂਜੀ, ਦੇਵੀ ਦਵਾਰ ਮੰਦਿਰ ਲਾਗੇ।
ਮਜੀਠਾ। ਹਾਂਜੀ, ਕੀ ਗੱਲ ਹੋਈ ਭਾਜੀ ਇਹ ਜਿਹੜਾ ਅੱਜ?
ਗੱਲ ਵੇਖੋ ਜੀ, ਉਹ ਮੁੰਡੇ ਨੂੰ ਕੀ ਪ੍ਰੋਬਲਮ ਹੈਗੀ ਆ। ਵੇਖੋ ਜੀ, ਮੈਂ ਤਾਂ ਘਰ ਨਹੀਂ ਹੈਗਾ, ਜਾਂ ਤਾਂ ਕੋਈ ਉਹਨੂੰ ਦਿੱਕਤ ਸੀ, ਪਰੇਸ਼ਾਨੀ ਸੀ, ਮੇਰੇ ਨਾਲ ਸਿੱਧੀ ਗੱਲ ਕਰਦਾ, ਫਿਰ ਮੈਨੂੰ ਸਮਝ ਆਉਂਦੀ ਆ। ਲੇਡੀਜ਼ ਇਕੱਲੀ ਘਰੇ ਆ, ਉਹਨੂੰ ਤਿੰਨ ਜਾਣੇ ਆ ਕੇ ਪੈ ਗਏ ਆ, ਧੱਕਾ ਮੁੱਕੀ ਕੀਤੀ ਆ, ਡਾਂਗਾਂ ਮਾਰੀਆਂ, ਸੀਸੀਟੀਵੀ ਫੁਟੇਜ ਸਾਡੇ ਕੋਲ ਆ। ਸਾਡੀ ਇੱਥੇ ਕੋਈ ਸੁਣਵਾਈ ਨਹੀਂ ਹੋ ਰਹੀ। 3 ਦਿਨ ਹੋ ਗਏ ਸਾਨੂੰ ਇੱਥੇ ਚੱਕਰ ਮਾਰਦਿਆਂ ਨੂੰ। ਡੀਐਸਪੀ ਦੇ ਵੀ ਜਾ ਆਏ ਆ, ਰੀਡਰ ਨੂੰ ਮਿਲ ਲਿਆ, ਫੋਨ ਵੀ ਕਰਾ ਲਏ ਆ। ਇਹਨਾਂ ਨੂੰ ਪਤਾ ਨਹੀਂ ਕਿਹੜੀ ਕਿਹੜੀ ਚੀਜ਼ ਦਾ ਪ੍ਰੈਸ਼ਰ ਦਿੰਦੇ ਇਹਨਾਂ ਨੂੰ, ਇਹ ਕੁਛ ਵੀ ਪਰਚਾ ਨਹੀਂ ਕੱਟਦੇ ਹੈ ਉਹਨਾਂ ਦਾ।
ਪਰ ਸਰਕਾਰ ਤੇ ਕਹਿੰਦੀ ਜਿਹੜਾ ਵੀ ਕੰਮ ਪਹਿਲ ਦੇ ਆਧਾਰ ਤੇ ਹਰ ਇੱਕ ਦਾ ਕੀਤਾ ਜਾਊ।
ਵੇਖੋ, ਸਰਕਾਰ ਦੇ ਹੁਕਮਾਂ ਨੂੰ ਨੇ ਛਿੱਕੇ ਟੰਗਿਆ ਹੋਇਆ ਜੀ ਇਸ ਵਕਤ। ਸਾਨੂੰ 3 ਦਿਨ ਹੋ ਗਏ ਚੱਕਰ ਮਾਰਨ ਨੂੰ, ਭੁੱਖੇ ਤੇ ਅਸੀਂ ਤੇ ਬੈਠੇ ਆ।
ਕੀ ਸਮਝਦੇ ਸੀਸੀਟੀਵੀ ਪ੍ਰੂਫ ਹੀ ਸਾਰੇ ਕੁਛ ਹੈਗੇ, ਫਿਰ ਨਹੀਂ ਕੋਈ ਸੁਣਵਾਈ ਨਹੀਂ ਕਰਦੀ?
ਨਾ ਜੀ ਨਾ, ਕੋਈ ਸੁਣਵਾਈ ਨਹੀਂ ਇੱਥੇ ਜੀ, ਕੋਈ ਨਹੀਂ ਸਮਝਦੇ ਕੁਛ ਨਹੀਂ ਆ ਜੀ। ਸਾਨੂੰ ਉਲਟਾ ਕਹਿੰਦੇ ਕਿ ਸਾਡੇ ਦਫ਼ਤਰ 'ਚੋਂ ਬਾਹਰ ਨਿਕਲ ਜਾਓ।
ਇਹ ਪ੍ਰਸ਼ਾਸਨ ਕਹਿੰਦਾ ਹੀ ਹੈ।
ਪ੍ਰਸ਼ਾਸਨ ਕਹਿੰਦਾ ਜੀ, ਅੰਦਰ ਬੈਠੇ ਜਿਹੜੇ ਮੁਲਾਜ਼ਮ ਆ, ਥਾਣੇਦਾਰ ਹੋ ਗਿਆ, ਬੰਦੇ ਲੈ ਆਉਂਦੇ ਆ, ਛੱਡ ਆਉਂਦੇ ਆ। ਵੇਖੋ ਜੀ, ਅਗਰ ਕੋਈ ਗੱਲਬਾਤ ਹੋਈ ਸੀ, ਇਹਨਾਂ ਨੂੰ ਸਾਡੀ ਸੁਣਨੀ ਚਾਹੀਦੀ ਸੀ, ਠੀਕ ਆ? ਨਹੀਂ ਪਰਚਾ ਕੱਟਦੇ, ਬੰਦਾ ਅਰੈਸਟ ਹੋਣਾ ਚਾਹੀਦਾ ਸੀ। ਚਾਰ ਪਟੇ ਮਾਰਦੇ, 2 ਦਿਨ ਇੱਥੇ ਜੇਲ੍ਹ 'ਚ ਰੱਖਦੇ ਤੇ ਫਿਰ ਅਸੀਂ ਰਾਜੀਨਾਮਾ ਕਰਦੇ। ਵੇਖੋ ਜੀ, ਕਦੇ ਸੁਣਵਾਈ ਕੋਈ ਨਹੀਂ। ਉਹ ਬੰਦਾ ਸ਼ਰੇਆਮ ਸਾਡੇ ਘਰੇ ਆ ਕੇ ਧਮਕੀਆਂ ਲਾਉਂਦਾ। ਕਦੀ ਕੋਈ ਆ ਜਾਂਦਾ, ਕਦੀ ਕੋਈ ਆ ਜਾਂਦਾ, ਕਦੀ ਕਹਿੰਦਾ ਤੁਸੀਂ ਚਿੱਟਾ ਵੇਚਦੇ ਜੇ, ਕਦੀ ਕਹਿੰਦਾ ਤੁਹਾਡੇ ਘਰ ਬੰਦੇ ਆਉਂਦੇ ਆ, ਹਨਾ? ਕਰੈਕਟਰ ਲੈਸ ਦੱਸੀ ਜਾਂਦਾ, ਐਲੀਗੇਸ਼ਨ ਲਾਈ ਜਾਂਦਾ ਸਾਡੇ ਤੇ। ਉਲਟਾ ਉਹਨੂੰ ਮਾਫੀ ਮੰਗਣੀ ਚਾਹੀਦੀ ਆ। ਇੱਥੋਂ ਦੇ ਮੋਤਬਰ ਬੰਦੇ ਜਿੰਨੇ ਹੈਗੇ ਆ ਨਾ, ਸਾਰੇ ਨਾਲ ਰਲੇ ਹੋਏ ਆ। ਸਾਡੀ ਕੋਈ ਸੁਣਵਾਈ ਨਹੀਂ ਇੱਥੇ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਮੰਗ ਕਰਦੇ ਆ ਸਾਨੂੰ ਉਹ ਜਿਹੜਾ ਬੰਦਾ ਵਾ, ਪਹਿਲਾਂ ਤਾਂ ਅਸੀਂ ਰਾਜੀਨਾਮਾ ਕਰਨਾ ਸੀ, ਠੀਕ ਹੈ ਜੀ, ਸਮਾਂ ਵੀ ਦਿੱਤਾ ਸੀ ਇਹਨਾਂ ਨੂੰ, ਪਰ ਨਹੀਂ, ਐਲੀਗੇਸ਼ਨ ਲਾਏ ਇਹਨਾਂ ਨੇ ਸਾਡੇ ਤੇ ਬਹੁਤ ਜ਼ਿਆਦਾ ਗੰਦੇ, ਚਿੱਟੇ ਦੇ ਲਾ ਦਿੱਤੇ ਆ, ਕਹਿੰਦੇ ਕਿ ਧੰਦਾ ਕਰਦੇ ਆ। ਤੇ ਸਾਨੂੰ ਇਹ ਕੁਛ ਨਹੀਂ ਹੈ ਜੀ, ਸਾਨੂੰ ਉਹ ਜਿਹੜੇ ਤਿੰਨ ਬੰਦੇ ਉਹਨਾਂ ਦੇ ਪਰਚਾ ਚਾਹੀਦਾ ਜੀ, ਛੱਡ ਹੋਈ ਹੈ ਜੀ।
ਤੁਹਾਡੇ ਥਾਣੇ ਦੇ ਬਾਹਰ ਮਜੀਠੇ ਦੇ ਵਿੱਚ ਇਨਸਾਫ ਲਈ ਗੁਹਾਰ ਲਗਾ ਰਹੀ ਹੈ, ਕਹਿੰਦੀ ਮੈਂ ਕੋਈ ਪਰਚਾ ਦਰਜ ਨਹੀਂ ਹੈਗਾ ਪਿਆ।
ਸਿਮਰਨਜੀਤ ਕੌਰ ਮੈਡਮ ਆ, ਇਹ ਕੱਲ੍ਹ ਹੀ ਸਾਡੇ ਕੋਲ ਆਈ ਸੀ। ਇਹਨਾਂ ਨੇ ਕੋਈ ਕੁੱਟਮਾਰ ਹੋਈ ਇਹਨਾਂ ਨਾਲ। ਕੱਲ੍ਹ ਇਹਨਾਂ ਨੂੰ ਟਾਈਮ ਦਿੱਤਾ ਸੀ ਰਾਜੀਨਾਮੇ ਦਾ ਕਿਸੇ ਨੇ ਆਪੇ ਹੀ, ਇਹਨਾਂ ਆਪੇ ਟਾਈਮ ਲਿਆ ਸਾਡੇ ਕੋਲ, ਆਂਦੇ ਹਾਂ ਮਹੀਨੇ ਸਾਡਾ ਰਾਜੀਨਾਮਾ ਹੋਇਆ। ਅੱਜ ਆਇਆ, ਆਂਦੇ ਨਹੀਂ ਸਾਡਾ ਰਾਜੀਨਾਮਾ ਹੋਇਆ। ਅੱਜ ਇਹਨਾਂ ਨੇ ਬਿਆਨ ਲਿਖੇ ਆ, ਪਰਚਾ ਦਰਜ ਕਰਤਾ, 23 ਨੰਬਰ, 33 ਨੰਬਰ ਮੁਕੱਦਮਾ ਨੰਬਰ ਆਇਆ ਇਹਨਾਂ ਦਾ ਤੇ ਐਫ I copy ਨਾਲ ਲੈ ਲੈਣ।
ਉਹਨਾਂ ਦੇ ਕੋਲ ਵੀਡੀਓ ਵੀ ਹੈਗੀ ਜਿਹਦੇ ਵਿੱਚ ਕੁੱਟ ਮਾਰਨ ਦੀ ਵੀਡੀਓ
ਹੈਗੀ ਹੈ ਜੀ, ਉਹ ਮੰਗੀ ਇਹਨਾਂ ਕੋਲ, ਕੱਲ੍ਹ ਦੇਣਗੇ ਮੈਨੂੰ।
ਉਹਨਾਂ ਦਾ ਇਹ ਵੀ ਕਹਿਣਾ ਨਾ ਵੀ ਆਪਣਾ ਲੈ ਕੇ ਨਹੀਂ ਆਏ, ਉਹਨੂੰ ਫੜ ਕੇ ਨਹੀਂ ਲੈ ਕੇ ਆਏ।
ਪਰਚਾ ਵੀ ਜੀ ਹੁਣ ਦਰਜ ਹੁੰਦਿਆ, ਪਰਚਾ ਹੋਰ ਦਰਜ ਹੋਏਗਾ, ਫਿਰ ਬੰਦਾ ਅਰੈਸਟ ਕਰਾਂਗੇ ਆਪਾਂ।
ਹੁਣ ਤੁਹਾਡੇ ਵੱਲੋਂ ਸਰ ਪਰਚਾ ਦਰਜ ਕਰ ਦਿੱਤਾ ਗਿਆ?
ਪਰਚਾ ਦਰਜ ਕਰ ਰਿਹਾ।
ਠੀਕ, ਹੁਣ ਸਰ ਪਰਿਵਾਰ ਨੂੰ ਪੂਰਾ ਇਨਸਾਫ ਮਿਲੇਗਾ?
ਰੇਡ ਕਰ ਰਹੇ ਆ ਬੰਦੇ ਦੀ, ਜਾ ਰਹੇ ਆ, FIR lodge ਹੋ ਗਈ ਹੁਣ।
ਸਰ, ਪਰਿਵਾਰ ਨੂੰ ਇਨਸਾਫ ਮਿਲੇਗਾ?
ਮਿਲੇਗਾ, ਜ਼ਰੂਰ ਮਿਲੇਗਾ ਜੀ, ਜੇ ਧੱਕਾ ਹੋਇਆ ਨਾ।
ਠੀਕ ਹੈ।